ਮਿੱਠਾ ਟਿਵਾਣਾ ਦੀ ਜਿੱਤ। ਭਾਵੇਂ ਹਰੀ ਸਿੰਘ ਨੂੰ ਮੁੜ ਪੂਰੀ ਤਰ੍ਹਾਂ ਸਿਹਤਮੰਦ ਹੋਣ ਵਿੱਚ ਕਾਫੀ ਸਮਾਂ ਲੱਗ ਗਿਆ ਸੀ, ਪਰ ਇੱਕ ਵਾਰ ਠੀਕ ਹੋਣ ਤੇ ਜਿੱਥੇ ਉਸਦੇ ਅਧੀਨ ਫੌਜੀਆਂ ਨੇ ਵੱਡੀ ਖੁਸ਼ੀ ਮਨਾਈ, ਉੱਥੇ ਮਹਾਰਾਜ ਨਾਲ ਵੀ ਫਿਰ ਕਈ ਸਲਾਹਾਂ ਵਿੱਚ ਸ਼ਾਮਿਲ ਹੁੰਦੇ ਸਨ। 1811 ਵਿੱਚ ਇਹ ਖਬਰਾਂ ਆਮ ਆਉਂਦੀਆਂ ਰਹੀਆਂ ਕਿ ਸ਼ਾਹਪੁਰ ਖੇਤਰ ਦੇ ਟਿਵਾਣੇ ਆਮ ਜਨਤਾ ਨੂੰ ਬਹੁਤ ਦੁਖੀ ਕਰਦੇ ਹਨ ਅਤੇ ਉਹ ਆਪਣੀਆਂ ਮਨਮਾਨੀਆਂ ਕਰਦੇ ਹਨ। ਇਸ ਲਈ 1812 ਦੇ ਸ਼ੁਰੂ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਖੇਤਰ ਨੂੰ ਆਪਣੇ ਰਾਜ ਅਧੀਨ ਲਿਆਉਣ ਦੀ ਯੋਜਨਾ ਬਣਾਈ, ਜਿਸ ਲਈ ਸਰਦਾਰ ਹਰੀ ਸਿੰਘ ਅਤੇ ਸਰਦਾਰ ਦਲ ਸਿੰਘ ਰੰਧਾਵਾ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ। ਇਹ ਦੋਵੇਂ ਸਰਦਾਰ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ 7 ਫਰਵਰੀ 1822 ਈਸਵੀ ਨੂੰ ਟਿਵਾਣਿਆਂ ਦੀ ਰਾਜਧਾਨੀ, ਜਿਸ ਦਾ ਨਾਮ ਮਿੱਠਾ ਟਿਵਾਣਾ ਸੀ, ਉੱਧਰ ਚੱਲ ਪਏ ਅਤੇ ਉਹਨਾਂ ਨੇ ਮਿੱਠੇ ਟਿਵਾਣੇ ਤੇ ਹਮਲਾ ਕਰ ਦਿੱਤਾ। ਖਾਲਸਾ ਫੌਜ ਨੇ ਬੰਦੂਕਾਂ, ਤੋਪਾਂ ਅਤੇ ਤਲਵਾਰਾਂ ਨਾਲ ਬੜੇ ਜੋਸ਼ ਨਾਲ ਹਮਲਾ ਕੀਤਾ, ਪਰ ਦੂਸਰੀ ਤਰਫ ਟਿਵਾਣਿਆਂ ਦੇ ਮੁਖੀ ਅਹਿਮਦ ਯਾਰ ਖਾਂ ਦੇ ਅਧੀਨ ਉਸ ਦੀਆਂ ਫੌਜੀਆਂ ਨੇ ਬੜੀ ਦਲੇਰੀ ਨਾਲ ਖਾਲਸਾ ਫੌਜ ਦਾ ਮੁਕਾਬਲਾ ਕੀਤਾ, ਪਰ ਖਾਲਸਾ ਫੌਜ ਭਾਰੂ ਸੀ, ਇਸ ਲਈ ਟਿਵਾਣਿਆਂ ਦੇ ਸੈਂਕੜੇ ਫੌਜੀ ਇਸ ਲੜਾਈ ਵਿੱਚ ਮਾਰੇ ਗਏ। ਸਾਰਾ ਦਿਨ ਗਹਿ-ਗੱਚ ਲੜਾਈ ਹੁੰਦੀ ਰਹੀ ਅਤੇ ਸ਼ਾਮ ਨੂੰ ਸਮਾਪਤ ਹੋ ਗਈ। ਸ਼ਾਮ ਨੂੰ ਸਰਦਾਰ ਹਰੀ ਸਿੰਘ ਅਤੇ ਸਰਦਾਰ ਦਲ ਸਿੰਘ ਨੇ ਸਲਾਹ ਕਰਕੇ ਅਹਿਮਦ ਯਾਰ ਖਾਨ ਨੂੰ ਇੱਕ ਖੱਤ ਲਿਖਿਆ, ਜਿਸ ਦਾ ਵਿਸ਼ਾ ਇਹ ਸੀ ਕਿ ਬੇਕਸੂਰ ਲੋਕਾਂ ਦਾ ਲਹੂ ਵਹਾਉਣ ਦਾ ਕੋਈ ਲਾਭ ਨਹੀਂ ਹੋਵੇਗਾ ਅਤੇ ਜੇ ਤੁਸੀਂ ਰਾਤ-ਰਾਤ ਵਿੱਚ ਆਪਣਾ ਕਿਲ੍ਹਾ ਅਤੇ ਸ਼ਹਿਰ ਖਾਲੀ ਕਰਕੇ ਚਲੇ ਜਾਓ ਤਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਸਰਦਾਰ ਹਰੀ ਸਿੰਘ ਨੇ ਆਪਣੇ ਅਧੀਨ ਫੌਜੀਆਂ ਨੂੰ ਇਹ ਤਾਕੀਦ ਕੀਤਾ ਕਿ ਸ਼ਹਿਰ ਛੱਡ ਕੇ ਜਾਣ ਵਾਲੇ ਫੌਜੀਆਂ ਅਤੇ ਜਨਤਾ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਦਿੱਤੀ ਜਾਵੇ। ਉਸ ਖੱਤ ਦਾ ਬਹੁਤ ਚੰਗਾ ਪ੍ਰਭਾਵ ਪਿਆ। ਅਹਿਮਦ ਯਾਰ ਖਾਂ ਹੁਣ ਮਹਿਸੂਸ ਕਰ ਚੁੱਕਾ ਸੀ ਕਿ ਉਹਨਾਂ ਦੀ ਫੌਜੀਆਂ ਦੀ ਤਾਕਤ ਖਾਲਸਾ ਫੌਜ ਦੇ ਮੁਕਾਬਲੇ ਨਹੀਂ ਕਰ ਸਕਦੀ ਅਤੇ ਉਹਨਾਂ ਨੇ ਰਾਤੋਂ ਰਾਤ ਸਾਰਾ ਮਿੱਠਾ ਟਿਵਾਣਾ ਅਤੇ ਆਪਣੇ ਕਿਲ੍ਹੇ ਨੂੰ ਖਾਲੀ ਕਰ ਦਿੱਤਾ ਅਤੇ ਉਹ ਉੱਥੋਂ ਚਲੇ ਗਏ। ਉਹ ਖੇਤਰ ਖਾਲਸਾ ਫੌਜ ਦੇ ਕਬਜ਼ੇ ਵਿੱਚ ਆ ਗਿਆ। ਇਸ ਜਿੱਤ ਵਿੱਚ ਹਰੀ ਸਿੰਘ ਦੀ ਵੱਡੀ ਭੂਮਿਕਾ ਹੋਣ ਕਰਕੇ ਉਸ ਨੂੰ ਸਲਾਹਿਆ ਗਿਆ। ਉੱਚ ਖੇਤਰ ਦੀ ਜਿੱਤ। ਬਹਾਵਲਪੁਰ ਖੇਤਰ ਵਿੱਚ ਉੱਚ ਖੇਤਰ ਸੀ, ਜਿੱਥੇ ਗਿਲਾਨੀ ਅਤੇ ਬੁਖਾਰੀ ਸਰਹੰਦਾਂ ਨੂੰ ਮੁਗਲਾਂ ਦੇ ਰਾਜ ਸਮੇਂ ਅਖਤਿਆਰ ਦਿੱਤੇ ਗਏ ਸਨ ਅਤੇ ਹਕੂਮਤ ਉਹਨਾਂ ਦੇ ਕੰਮਕਾਜ ਵਿੱਚ ਕੋਈ ਦਖਲ ਨਹੀਂ ਸੀ ਦਿੰਦੀ। ਹੁਣ ਜਿਉਂ ਕਿਉਂ ਮੁਗਲ ਰਾਜ ਖਤਮ ਹੋ ਗਿਆ ਸੀ, ਉਹ ਸਰਹੱਦ ਆਪਣੀਆਂ ਮਨਮਾਨੀਆਂ ਕਰਨ ਲੱਗ ਪਏ ਸਨ, ਜਿਸ ਵਿੱਚ ਉਹਨਾਂ ਨੂੰ ਉੱਥੇ ਰਹਿਣ ਵਾਲੇ ਹਿੰਦੂਆਂ ਤੇ ਵੱਡਾ ਜ਼ੁਲਮ ਕਰਦੇ ਸਨ। ਉਹ ਹਿੰਦੂਆਂ ਨੂੰ ਘ੍ਰਿਣਾ ਕਰਦੇ ਸਨ ਅਤੇ ਉਹਨਾਂ ਦੇ ਮੁੱਢਲੇ ਅਧਿਕਾਰ ਵੀ ਉਹਨਾਂ ਨੂੰ ਨਹੀਂ ਸਨ ਦਿੰਦੇ। ਮਹਾਰਾਜਾ ਰਣਜੀਤ ਸਿੰਘ ਕੋਲ ਸ਼ਹਾਦਾਂ ਦੀ ਜ਼ਿਆਦਤੀਆਂ ਦੀਆਂ ਆਮ ਖਬਰਾਂ ਆਉਂਦੀਆਂ ਰਹਿੰਦੀਆਂ ਸਨ, ਪਰ ਮਹਾਰਾਜਾ ਕਿਸੇ ਠੀਕ ਸਮੇਂ ਦੀ ਉਡੀਕ ਵਿੱਚ ਸੀ। ਮਿੱਠਾ ਟਿਵਾਣਾ ਦੀ ਜਿੱਤ ਤੋਂ ਵਿਹਲੇ ਹੋ ਕੇ ਇੱਕਦਮ ਬਾਅਦ ਮਹਾਰਾਜਾ ਨੇ ਫਿਰ ਸਰਦਾਰ ਹਰੀ ਸਿੰਘ ਅਤੇ ਦਲ ਸਿੰਘ ਰੰਧਾਵੇ ਨੂੰ ਇਹ ਜ਼ਿੰਮੇਵਾਰੀ ਦਿੱਤੀ ਕਿ ਉਹ ਉੱਚ ਦੇ ਉਹਨਾਂ ਦੇ ਪੀਰਾਂ ਦੇ ਖੇਤਰਾਂ ਵਿੱਚ ਦਾਖਲ ਹੋ ਕੇ ਉਸ ਖੇਤਰ ਨੂੰ ਆਪਣੇ ਅਧੀਨ ਕਰਨ। ਪਰ ਜਦੋਂ ਦਲ ਸਿੰਘ ਅਤੇ ਹਰੀ ਸਿੰਘ ਆਪਣੀਆਂ ਫੌਜਾਂ ਲੈ ਕੇ ਉੱਚ ਦੇ ਖੇਤਰ ਵੱਲ ਅੱਗੇ ਵਧੇ ਤਾਂ ਉੱਥੋਂ ਦੇ ਸ਼ਹੀਦਾਂ ਨੇ ਸਿੱਖਾਂ ਨਾਲ ਲੜਾਈ ਦੀ ਤਿਆਰੀ ਕਰ ਲਈ ਅਤੇ ਉਹ ਮੁਕਾਬਲੇ ਲਈ ਡਟ ਗਏ, ਪਰ ਉਹ ਖਾਲਸੇ ਦੀ ਧੂੰਆਂਧਾਰ ਗੋਲੀਬਾਰੀ ਵੇਖ ਕੇ ਘਬਰਾ ਗਏ ਅਤੇ ਉਹਨਾਂ ਨੇ ਇੱਕਦਮ ਆਤਮ ਸਮਰਪਣ ਕਰ ਦਿੱਤਾ ਅਤੇ ਉਹਨਾਂ ਦੋਵਾਂ ਸਰਦਾਰਾਂ ਕੋਲ ਆਪ ਆ ਕੇ ਮੁਆਫੀ ਮੰਗੀ। ਉਹਨਾਂ ਨੇ ਅੱਗੇ ਤੋਂ ਖਾਲਸਾ ਰਾਜ ਦੀ ਅਧੀਨਗੀ ਮੰਨ ਲਈ ਅਤੇ ਖਾਲਸਾ ਰਾਜ ਦੀਆਂ ਹਦਾਇਤਾਂ ਅਨੁਸਾਰ ਚੱਲਣ ਦਾ ਵਾਅਦਾ ਕੀਤਾ ਅਤੇ ਇਸ ਸੰਬੰਧੀ ਉਹਨਾਂ ਨੇ ਇੱਕ ਲਿਖਤੀ ਸਮਝੌਤਾ ਕੀਤਾ। ਦਲ ਸਿੰਘ ਅਤੇ ਹਰੀ ਸਿੰਘ ਨੂੰ ਉਹਨਾਂ ਨੂੰ ਜੰਗ ਕਰਨ ਦਾ ਹਜ਼ਰਨਾਮਾ ਲਾਇਆ, ਜਿਹੜਾ ਉਹਨਾਂ ਅਦਾ ਕਰ ਦਿੱਤਾ। ਇਸ ਜਿੱਤ ਦਾ ਸਿਹਰਾ ਵੀ ਉਹਨਾਂ ਦੋਹਾਂ ਸਰਦਾਰਾਂ ਸਿਰ ਜਾਂਦਾ ਸੀ। ਮਹਾਰਾਜ ਨੇ ਇਸ ਜਿੱਤ ਤੋਂ ਬਾਅਦ ਹਰੀ ਸਿੰਘ ਦੀ ਵੱਡੀ ਪ੍ਰਸ਼ੰਸਾ ਕੀਤੀ ਅਤੇ ਮਿੱਠੇ ਟਿਵਾਣੇ ਦੇ ਇਲਾਕੇ ਨੂੰ ਸਰਦਾਰ ਹਰੀ ਸਿੰਘ ਨੂੰ ਜਾਗੀਰ ਵਜੋਂ ਦੇ ਦਿੱਤਾ। ਹੁਣ ਸਰਦਾਰ ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਮਹੱਤਵਪੂਰਨ ਜਰਨੈਲਾਂ ਵਿੱਚੋਂ ਇੱਕ ਸੀ। ਮਹਾਰਾਜ ਨੂੰ ਆਏ ਦਿਨ ਵੱਡੀਆਂ ਫੌਜੀ ਮੁਹਿੰਮਾਂ ਕਰਨੀਆਂ ਪੈਂਦੀਆਂ ਸਨ, ਜਿਸ ਵਿੱਚ ਹਰੀ ਸਿੰਘ ਦੀ ਸਲਾਹ ਵੀ ਲਈ ਜਾਂਦੀ ਸੀ। ਉਸ ਦੀ ਵੱਡੀ ਭੂਮਿਕਾ ਹੁੰਦੀ ਸੀ। ਅਟਕ ਦੀ ਜਿੱਤ। ਜਦੋਂ ਤੋਂ ਭਾਰਤ ਵਿੱਚ ਮੁਗਲ ਹਕੂਮਤ ਕਮਜ਼ੋਰ ਹੋ ਗਈ ਸੀ, ਵੱਖ-ਵੱਖ ਥਾਵਾਂ ਤੇ ਹਾਕਮ ਆਪਣੇ ਆਪ ਨੂੰ ਆਜ਼ਾਦ ਸਮਝਦੇ ਸਨ। ਉਹਨਾਂ ਦੇ ਖੇਤਰਾਂ ਵਿੱਚ ਕਾਫੀ ਵੱਡੀ ਬਦਅਮਨੀ ਪਾਈ ਜਾਂਦੀ ਸੀ। ਦੂਸਰੀ ਤਰਫ ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਭਾਵੇਂ ਅਫਗਾਨਿਸਤਾਨ ਤੋਂ ਹੋਣ ਵਾਲੇ ਹਮਲੇ ਰੁਕ ਗਏ ਸਨ, ਪਰ ਅਫਗਾਨਿਸਤਾਨ ਦੀ ਹਕੂਮਤ ਦੇ ਬਾਦਸ਼ਾਹ ਦੋਸਤ ਮੁਹੰਮਦ ਖਾਨ ਦੇ ਪ੍ਰਤੀਨਿਧ ਦਾ ਅਟਕ ਦਰਿਆ ਦੇ ਖੱਬੇ ਹੱਥ ਅਟਕ ਦੇ ਮਸ਼ਹੂਰ ਕਿਲ੍ਹੇ ਤੇ ਕਬਜ਼ਾ ਸੀ ਅਤੇ ਉਸ ਕੋਲ ਵੱਡੀ ਫੌਜ ਸੀ, ਜਿਹੜੀ ਹਰ ਵਕਤ ਪੰਜਾਬ ਲਈ ਖਤਰਾ ਸੀ। ਮਹਾਰਾਜਾ ਰਣਜੀਤ ਸਿੰਘ ਦੀ ਇਹ ਦੂਰ ਅੰਦਾਜ਼ੇ ਸੋਚ ਸੀ ਕਿ ਜਿੰਨਾ ਚਿਰ ਅਟਕ ਦੇ ਇਸ ਖੇਤਰ ਤੇ ਕਬਜ਼ਾ ਨਾ ਕੀਤਾ ਗਿਆ, ਉਦੋਂ ਤੱਕ ਕਦੀ ਵੀ ਅਫਗਾਨਿਸਤਾਨ ਤੋਂ ਪੰਜਾਬ ਤੇ ਹਮਲਾ ਹੋ ਸਕਦਾ ਹੈ, ਜਿਹੜਾ ਪੰਜਾਬ ਦੇ ਅਮਨ ਨੂੰ ਖਤਰੇ ਵਿੱਚ ਪਾ ਸਕਦਾ ਹੈ। ਇਸ ਲਈ ਮਹਾਰਾਜ ਨੇ 1813 ਦੇ ਸ਼ੁਰੂ ਵਿੱਚ ਇਹ ਯੋਜਨਾ ਬਣਾਈ ਕਿ ਸਭ ਤੋਂ ਪਹਿਲਾਂ ਅਟਕ ਦੇ ਖੇਤਰ ਅਤੇ ਅਟਕ ਦੇ ਕਿਲ੍ਹੇ ਤੇ ਕਬਜ਼ਾ ਕੀਤਾ ਜਾਵੇ। ਇਸ ਕੰਮ ਲਈ ਮਹਾਰਾਜ ਨੇ ਦੀਵਾਨ ਮੁਹੰਮਦ ਚੰਦ ਅਤੇ ਸਰਦਾਰ ਹਰੀ ਸਿੰਘ ਦੀ ਡਿਊਟੀ ਲਗਾਈ ਅਤੇ ਪੂਰੀਆਂ ਫੌਜੀ ਤਿਆਰੀਆਂ ਕਰਕੇ ਅਤੇ ਕਾਫੀ ਮਾਤਰਾ ਵਿੱਚ ਤੋਪਾਂ, ਬੰਦੂਕਾਂ ਅਤੇ ਹਥਿਆਰਾਂ ਨਾਲ ਅਟਕ ਵੱਲ ਨੂੰ ਜੁਲਾਈ ਦੇ ਸ਼ੁਰੂ ਵਿੱਚ ਤੋਰ ਦਿੱਤਾ। ਜਦੋਂ ਉਹ ਫੌਜਾਂ ਜਹਲਮ ਦਰਿਆ ਤੋਂ ਅੱਗੇ ਲੰਘੀਆਂ ਤਾਂ ਅਟਕ ਦੇ ਕਿਲ੍ਹੇ ਦੇ ਹਾਕਮ ਜਹਾਨ ਦਾਦਰ ਸ਼ਾਹ ਖਾਨ ਨੇ ਬਖਸ਼ਾਬਾਦ ਦੇ ਮੈਦਾਨ ਵਿੱਚ ਆਪਣੇ ਫੌਜੀਆਂ ਨੂੰ ਇਕੱਠਾ ਕਰ ਲਿਆ। ਇੱਥੇ ਉਸ ਨਾਲ ਦੋਸਤ ਮੁਹੰਮਦ ਖਾਨ ਦੀਆਂ ਫੌਜਾਂ ਵੀ ਆ ਮਿਲੀਆਂ। ਇਹਨਾਂ ਦੀ ਗਿਣਤੀ ਕੋਈ 15,000 ਦੇ ਕਰੀਬ ਸੀ। ਉਹ ਵੀ ਪੂਰੀ ਤਰ੍ਹਾਂ ਹਥਿਆਰ ਨਾਲ ਲੈਸ ਸਨ। ਦੀਵਾਨ ਮੁਹੰਮਦ ਚੰਦ ਅਤੇ ਸਰਦਾਰ ਹਰੀ ਸਿੰਘ ਖੂਨ ਖਰਾਬੇ ਦੇ ਹੱਕ ਵਿੱਚ ਨਹੀਂ ਸਨ। ਇਸ ਤੋਂ ਬਾਅਦ ਖਾਲਸਾ ਫੌਜਾਂ ਹੋਰ ਅੱਗੇ ਵਧ ਕੇ ਬਹਾਨ ਦੀ ਜਗ੍ਹਾ ਤੇ ਡੇਰਾ ਲਾ ਲਿਆ। ਇੱਥੇ ਕੁਝ ਕੁ ਦਿਨ ਆਰਾਮ ਕੀਤਾ। 12 ਜੁਲਾਈ 1813 ਨੂੰ ਖਾਲਸਾ ਫੌਜਾਂ ਨੇ ਦੀਵਾਨ ਮੁਹੰਮਦ ਚੰਦ ਅਤੇ ਹਰੀ ਸਿੰਘ ਦੇ ਅਧੀਨ ਅਫਗਾਨੀ ਫੌਜ ਤੇ ਹਮਲਾ ਕਰ ਦਿੱਤਾ। ਹਮਲੇ ਦੇ ਜਵਾਬ ਵਿੱਚ ਜਹਾਨ ਦਾਦਰ ਖਾਨ ਨੇ ਅੱਗੋਂ ਤੋਪਾਂ ਦੇ ਫਾਇਰ ਸ਼ੁਰੂ ਕਰ ਦਿੱਤੇ ਅਤੇ ਫਿਰ ਇੱਧਰੋਂ ਵੀ ਤੋਪਾਂ, ਬੰਦੂਕਾਂ ਅਤੇ ਤਲਵਾਰਾਂ ਨਾਲ ਅਫਗਾਨ ਫੌਜਾਂ ਤੇ ਫਿਰ ਹਮਲਾ ਕੀਤਾ ਗਿਆ।
ਦਿਨ ਭਰ ਬਹੁਤ ਗਹਿਚ-ਗੱਚ ਲੜਾਈ ਹੁੰਦੀ ਰਹੀ। ਦੋਵਾਂ ਤਰਫ ਕਾਫੀ ਨੁਕਸਾਨ ਹੋਇਆ। ਰਾਤ ਦੇ ਸਮੇਂ ਲੜਾਈ ਬੰਦ ਹੋ ਗਈ। ਜਵਾਨਾਂ ਨੂੰ ਆਰਾਮ ਕਰਨ ਲਈ ਕਿਹਾ ਗਿਆ, ਪਰ ਸਾਰੀ ਰਾਤ ਦੀਵਾਨ ਮੁਹੰਮਦ ਚੰਦ ਅਤੇ ਸਰਦਾਰ ਹਰੀ ਸਿੰਘ ਅਗਲੇ ਦਿਨ ਦੇ ਹਮਲੇ ਦੀ ਯੋਜਨਾ ਬਣਾਉਂਦੇ ਰਹੇ। ਸਰਦਾਰ ਹਰੀ ਸਿੰਘ ਨੇ ਆਪਣੀਆਂ ਫੌਜਾਂ ਨੂੰ ਚਾਰ ਹਿੱਸਿਆਂ ਵਿੱਚ ਵੰਡ ਕੇ ਉਹਨਾਂ ਦੀਆਂ ਵੱਖ-ਵੱਖ ਡਿਊਟੀਆਂ ਲਾ ਦਿੱਤੀਆਂ। ਅਗਲੇ ਦਿਨ ਬਹੁਤ ਸਵੇਰੇ ਹੀ ਖਾਲਸਾ ਫੌਜਾਂ ਨੇ ਅਫਗਾਨੀਆਂ ਤੇ ਹਮਲਾ ਕਰ ਦਿੱਤਾ। ਤੋਪਾਂ, ਬੰਦੂਕਾਂ, ਤਲਵਾਰਾਂ, ਪੈਦਲ ਅਤੇ ਘੋੜਸਵਾਰ ਦੋਵਾਂ ਤਰਫ ਤੋਂ ਬੜੀ ਬਹਾਦਰੀ ਨਾਲ ਲੜ ਰਹੇ ਸਨ। ਮੈਦਾਨ ਵਿੱਚ ਇੱਕ ਤਰਫ ਤੋਂ ਸਤਿ ਸ੍ਰੀ ਅਕਾਲ ਅਤੇ ਦੂਸਰੀ ਤਰਫ ਤੋਂ ਅੱਲਾਹੂ ਅਕਬਰ ਦੇ ਨਾਅਰੇ ਬੋਲ ਰਹੇ ਸਨ। ਇਹ ਗੜਾਗੱਚ ਲੜਾਈ ਦੋਵਾਂ ਤਰਫ ਦੇ ਕਮਾਂਡਰ ਆਪਣੀਆਂ ਫੌਜਾਂ ਦਾ ਹੌਸਲਾ ਵਧਾ ਰਹੇ ਸਨ। ਅਫਗਾਨੀਆਂ ਨੂੰ ਦੋਸਤ ਮੁਹੰਮਦ ਖਾਂ ਆਪ ਅਤੇ ਉਸਦੇ ਕਮਾਂਡਰ ਫਤਿਹ ਖਾਂ ਉਤਸ਼ਾਹਿਤ ਕਰ ਰਹੇ ਸਨ ਅਤੇ ਖਾਲਸਾ ਫੌਜ ਦੀ ਹਮਲਾ ਅਫਜ਼ਾਈ ਦੀਵਾਨ ਮੁਹੰਮਦ ਚੰਦ ਅਤੇ ਸਰਦਾਰ ਹਰੀ ਸਿੰਘ ਕਰ ਰਹੇ ਸਨ। ਇਹ ਲੜਾਈ ਇੰਨੀ ਗਹਿਗੱਚ ਸੀ ਕਿ ਇਸ ਤੋਂ ਲੱਗਦਾ ਸੀ ਕਿ ਇਸ ਨਾਲ ਦੋਵਾਂ ਧਿਰਾਂ ਦੀ ਇਹ ਫੈਸਲਾਕੁੰਨ ਲੜਾਈ ਹੈ। ਇਹ ਆਰ-ਪਾਰ ਦੀ ਲੜਾਈ ਵਿੱਚ ਇੱਕ ਧਿਰ ਪੂਰੀ ਤਰ੍ਹਾਂ ਜਾਂ ਤਾਂ ਜੇਤੂ ਜਾਂ ਖਤਮ ਹੋ ਜਾਵੇਗੀ। ਲੜਾਈ ਦੁਪਹਿਰ ਤੱਕ ਜਾਰੀ ਰਹੀ। ਇੱਕ ਤਾਂ ਜੁਲਾਈ ਮਹੀਨੇ ਦੀ ਸਖਤ ਗਰਮੀ ਸੀ, ਦੂਸਰਾ ਤੋਪਾਂ ਦੇ ਗੋਲੇ ਅਤੇ ਬੰਦੂਕਾਂ ਦੇ ਫਾਇਰ ਅਤੇ ਬਰੂਦ ਦੇ ਵੱਡੀ ਹਲਚਲ ਕਰਕੇ ਗਰਮੀ ਵਿੱਚ ਹੋਰ ਵਾਧਾ ਹੋ ਗਿਆ ਸੀ। ਇਸ ਲੜਾਈ ਦੌਰਾਨ ਖਾਲਸਾ ਫੌਜ ਦੇ ਜਸਵੰਤ ਸਿੰਘ ਮੋਕਲ ਨੇ ਦੋਸਤ ਮੁਹੰਮਦ ਖਾਂ ਤੇ ਇੰਨੀ ਜ਼ੋਰ ਨਾਲ ਹਮਲਾ ਕੀਤਾ ਕਿ ਉਹ ਘੋੜੇ ਤੋਂ ਥੱਲੇ ਡਿੱਗ ਪਏ। ਜੰਗ ਦੇ ਮੈਦਾਨ ਵਿੱਚ ਇਹ ਅਫਵਾਹ ਫੈਲ ਗਈ ਕਿ ਦੋਸਤ ਮੁਹੰਮਦ ਖਾਂ ਮਾਰਿਆ ਗਿਆ। ਇਸ ਅਫਵਾਹ ਨੇ ਖਾਲਸਾ ਫੌਜ ਦੀ ਵੱਡੀ ਮਦਦ ਕੀਤੀ, ਜਿਸ ਕਰਕੇ ਅਫਗਾਨੀ ਫੌਜਾਂ ਮੈਦਾਨ ਵਿੱਚੋਂ ਭੱਜਣ ਲੱਗ ਗਈਆਂ ਅਤੇ ਦਰਿਆ ਪਾਰ ਕਰਨ ਲੱਗੀਆਂ। ਖਾਲਸਾ ਫੌਜ ਨੇ ਦਰਿਆ ਤੱਕ ਉਹਨਾਂ ਦਾ ਪਿੱਛਾ ਕੀਤਾ ਅਤੇ ਮੈਦਾਨ ਖਾਲਸੇ ਦੇ ਹੱਥ ਆ ਗਿਆ। ਉਹਨਾਂ ਨੇ ਅਟਕ ਅਤੇ ਉਸ ਮਸ਼ਹੂਰ ਕਿਲ੍ਹੇ ਤੇ ਕਬਜ਼ਾ ਕਰ ਲਿਆ, ਜਿਹੜਾ ਹਮੇਸ਼ਾ ਹੀ ਅਫਗਾਨੀਆਂ ਦੇ ਹਾਕਮਾਂ ਦੇ ਭਾਰਤ ਤੇ ਹਮਲਾ ਕਰਨ ਵੇਲੇ ਇੱਕ ਮਹੱਤਵਪੂਰਨ ਪੜਾਅ ਸੀ, ਕਿਉਂ ਜੋ ਪੰਜਾਬ ਅਤੇ ਅੱਗੋਂ ਦਿੱਲੀ ਵੱਲ ਵਧਦੀਆਂ ਹੋਈਆਂ ਅਫਗਾਨੀ ਫੌਜਾਂ ਦਾ ਇਹ ਇੱਕ ਮਹੱਤਵਪੂਰਨ ਰਸਤਾ ਸੀ। ਇਸ ਲੜਾਈ ਵਿੱਚ ਖਾਲਸਾ ਫੌਜ ਦੀ ਜਿੱਤ ਇਸ ਕਰਕੇ ਵੀ ਮਹੱਤਵਪੂਰਨ ਸੀ ਕਿ ਇਸ ਤੋਂ ਬਾਅਦ ਅਫਗਾਨਿਸਤਾਨੀ ਫੌਜਾਂ ਦੇ ਦਿਲ ਵਿੱਚ ਖਾਲਸਾ ਫੌਜ ਦਾ ਡਰ ਵਸ ਗਿਆ ਸੀ ਅਤੇ ਦੂਸਰੀ ਤਰਫ ਖਾਲਸਾ ਫੌਜ ਨੂੰ ਹੌਸਲਾ ਮਿਲਿਆ ਅਤੇ ਉਹਨਾਂ ਦੀਆਂ ਬਾਅਦ ਵਿੱਚ ਜਿੱਤਾਂ ਦਾ ਇਹ ਆਧਾਰ ਬਣਿਆ।